ਜੇ ਕਿਸੇ ਮੁੰਡੇ ਨੂੰ 5-7 ਕਿੱਲੇ ਜਮੀਨ ਦੇ ਆਉਂਦੇ ਹੋਣ ਜਾਂ ਸਰਕਾਰੀ ਨੋਕਰੀ ਲੱਗਿਆ ਹੋਵੇ, ਮੁੰਡੇ ਦੇ ਘਰ ਦੇ ਮੁੰਡੇ ਦੇ ਵਿਆਹ ਵੇਲੇ ਕੁੜੀ ਵਾਲਿਆਂ ਨੂੰ ਕਹਿਣਗੇ, ਗੱਡੀ ਲਵਾਂਗੇ। ਗੱਡੀ ਤਾਂ ਲੈ ਲਓਗੇ, ਗੱਡੀ ਚਲਾਉਣ ਦਾ ਜਿਗਰਾ ਕਿਤੋਂ ਲਾਉਂਗੇ? ਉਹਦੇ 'ਚ ਤੇਲ ਵੀ ਪਵਾਉਣਾ ਪੈਂਦਾ, ਉਹਦੀ ਸਰਵਿਸ ਵੀ ਕਰਾਉਣੀ ਪਊ, ਉਹਦੇ ਟੈਇਰ ਵੀ ਘਸਣਗੇ, ਇੰਸ਼ੋਰੈਂਸ ਵੀ ਕਰਾਉਣੀ ਪਊ, ਉਹਦੀ ਅਲਾਈਨਮੈਂਟ ਵੀ ਕਰਾਉਣੀ ਪਊ, ਉਹ ਗੱਡੀ ਧਵਾਉਣੀ ਵੀ ਪਊ, ਸਮਝ ਗਏ? ਨਹੀਂ ਫਿਰ ਵਿਆਹ ਤੋਂ 2-3 ਸਾਲ ਬਾਅਦ ਕਹੋਗੇ, ਦਾਜ 'ਚ ਮਿਲੀ ਸੀ, ਕੋਈ ਚਲਾਉਂਦਾ ਨਹੀਂ ਤਾਂ ਵੇਚਦੇ ਆਂ। ਇੱਕ ਬੰਦਾ ਆਪਦੀ ਘਰ ਵਾਲੀ ਦੀ ਕਬਰ ਤੇ ਬੈਠਾ ਐਂ ਪੱਖਾ ਝੱਲ ਰਿਹਾ ਸੀ। ਉਹਦੇ ਕੋਲ ਦੀ ਉਹਨਾਂ ਦੇ ਪਿੰਡ ਦਾ ਇੱਕ ਬਜੁਰਗ ਬੰਦਾ ਲੰਘਣ ਲੱਗਿਆ, ਉਹਨੂੰ ਦੇਖ ਕੇ ਕਹਿੰਦਾ, ਕਮਾਲ ਹੋ ਗਈ ਯਾਰ, ਅੱਜ ਕੱਲ੍ਹ ਦੇ ਜ਼ਮਾਨੇ 'ਚ ਵੀ ਇੰਨਾ ਪਿਆਰ ਆ, ਲੋਕ ਆਪਦੇ ਘਰ ਵਾਲੀ ਨੂੰ ਇੰਨਾ ਪਿਆਰ ਕਰਦੇ ਨੇ। ਉਹ ਬੰਦਾ ਪੱਖਾ ਝੱਲਦਾ ਝੱਲਦਾ ਕਹਿੰਦਾ, ਪਿਆਰ ਪੂਰ ਕੁਛ ਨਹੀਂ ਹੈਗਾ, ਮੇਰੇ ਘਰ ਵਾਲੀ ਨੇ ਮਰਨ ਤੋਂ ਪਹਿਲਾਂ ਮੈਨੂੰ ਕਿਹਾ ਸੀ ਵੀ ਓਨਾ ਟਾਈਮ ਦੂਜਾ ਵਿਆਹ ਨਾ ਕਰਾਈਂ ਜਿੰਨਾ ਟਾਈਮ ਮੇਰੀ ਕਬਰ ਦੀ ਮਿੱਟੀ ਨਹੀਂ ਸੁੱਕਦੀ। ਪਤਾ ਨਹੀਂ ਕੌਣ ਹੈ ਕੁੜੀ ਜਿਹਾ ਵਾ, ਰੋਜ਼ ਹੀ ਤਿੰਨ ਚਾਰ ਬਾਲਟੀਆਂ ਪਾਣੀ ਦੀਆਂ ਡੋਲ੍ਹ ਜਾਂਦਾ, ਮਿੱਟੀ ਹੀ ਨਹੀਂ ਸੁੱਕਦੀ। ਕੇਰਾਂ ਇੱਕ ਡਾਕਟਰ ਨੇ ਕਿਸੇ ਮਰੀਜ਼ ਦੇ ਢਿੱਡ ਦਾ ਆਪਰੇਸ਼ਨ ਕਰਿਆ। ਆਪਰੇਸ਼ਨ ਕਰਨ ਵੇਲੇ ਉਹ ਆਪਦੀ ਕੈਂਚੀ ਮਰੀਜ਼ ਦੇ ਢਿੱਡ 'ਚ ਧਰ ਕੇ ਭੁੱਲ ਗਿਆ। ਆਪਰੇਸ਼ਨ ਕਰਨ ਤੋਂ ਬਾਅਦ ਉਹਦੇ ਯਾਦ ਆਇਆ ਵੀ ਮੈਂ ਤਾਂ ਆਪਦੀ ਕੈਂਚੀ ਮਰੀਜ਼ ਦੇ ਢਿੱਡ 'ਚ ਧਰ ਕੇ ਭੁੱਲ ਗਿਆ। ਉਹ ਮਰੀਜ਼ ਨੂੰ ਕਹਿੰਦਾ, ਸੌਰੀ, ਆਪਰੇਸ਼ਨ ਦੁਬਾਰਾ ਕਰਨਾ ਪੈਣਾ, ਮੈਂ ਆਪਣੀ ਕੈਂਚੀ ਤੇਰੇ ਢਿੱਡ 'ਚ ਧਰ ਕੇ ਭੁੱਲ ਗਿਆ। ਮਰੀਜ਼ ਡਾਕਟਰ ਨੂੰ ਕਹਿੰਦਾ, ਤੇਰੀ ਕੈਂਚੀ ਕਿੰਨੇ ਰੁਪਈਆਂ ਦੀ ਸੀ? ਡਾਕਟਰ ਕਹਿੰਦਾ, 50 ਰੁਪਈਆਂ ਦੀ। ਮਰੀਜ਼ ਡਾਕਟਰ ਨੂੰ 50 ਰੁਪਈਏ ਫੜਾ ਕੇ ਕਹਿੰਦਾ, ਆਹ ਫੜ ਤੇਰੀ ਕੈਂਚੀ ਦੇ 50 ਰੁਪਈਏ, ਹੁਣ ਤੂੰ 50 ਰੁਪਈਆਂ ਪਿੱਛੇ ਢਿੱਡ ਦੀ ਦੁਬਾਰਾ ਚੀਰ ਫਾੜ ਕਰਦਾ ਫਿਰੇਂਗਾ। ਕਹਿੰਦੇ ਨੇ ਜਨਾਨੀਆਂ ਦੇ 16 ਸਿੰਗਾਰ ਹੁੰਦੇ ਨੇ। ਜਿਹੜੀ ਜਨਾਨੀ 16 ਸਿੰਗਾਰ ਕਰ ਲੇ, ਉਹ ਪਰੀਆਂ ਤੋਂ ਵੀ ਵੱਧ ਸੋਹਣੀ ਲੱਗਦੀ ਹੈ। ਪਰ ਅੱਜ ਕੱਲ੍ਹ ਸਿਰਫ ਇੱਕ ਸਿੰਗਾਰ ਹੈ, ਉਹ ਹੈ ਫੋਨ ਵਾਲਾ ਫਿਲਟਰ, ਜਿਹਨੇ ਇਹੋ ਜਿਹੀਆਂ ਜਨਾਨੀਆਂ ਨੂੰ ਵੀ ਪਰੀਆਂ ਵਾਲੀ ਫੀਲਿੰਗ ਆਉਣ ਲਾਤੀ, ਜਿਨ੍ਹਾਂ ਨੂੰ 16 ਸਿੰਗਾਰਾਂ ਨੇ ਵੀ ਹੱਥ ਖੜ੍ਹੇ ਕਰਕੇ ਜਵਾਬ ਦਿੱਤਾ ਸੀ ਵੀ ਭੈਣ ਜੀ, ਤੁਸੀਂ ਕੋਈ ਗਾਚੀ ਗੁਚੀ ਮਲ ਕੇ ਦੇਖ ਲਓ, ਅਸੀਂ ਨਹੀਂ ਤੁਹਾਨੂੰ ਸੋਹਣੀਆਂ ਬਣਾ ਸਕਦੇ, ਸਾਡੇ ਤਾਂ ਹੱਥ ਖੜ੍ਹੇ ਨੇ। ਇੱਕ ਬਜੁਰਗ ਬੰਦਾ 90-95 ਸਾਲ ਦਾ ਹੋ ਕੇ ਮਰਿਆ। ਜ਼ਿੰਦਗੀ 'ਚ ਚੰਗੇ ਕੰਮ ਕਰੇ ਹੋਣ ਕਰਕੇ ਉਹਨੂੰ ਸਵਰਗ ਮਿਲ ਗਏ। ਸਵਰਗਾਂ 'ਚ ਚੰਗੀ ਸੇਵਾ ਹੋਣ ਲੱਗ ਗਈ ਉਹਦੀ, ਚੰਗਾ ਉਹਨੂੰ ਖਾਣ ਪੀਣ ਮਿਲਿਆ, ਚੰਗਾ ਨਾਚ ਗਾਣਾ ਚੱਲੇ, ਸੋਹਣੀਆਂ ਸੋਹਣੀਆਂ ਅਪਸਰਾਂ ਉਹਦੀ ਸੇਵਾ 'ਚ ਲੱਗੀਆਂ ਹੋਈਆਂ। ਇਹ ਸਾਰਾ ਕੁਝ ਦੇਖ ਕੇ ਉਹ ਐਂ ਮੱਥੇ ਤੇ ਹੱਥ ਰੱਖ ਕੇ, ਨੀਵੀਂ ਪਾ ਕੇ ਉਦਾਸ ਹੋ ਕੇ ਬਹਿ ਗਿਆ। ਜਮਦੂਤ ਆਏ ਉੱਥੇ ਸਵਰਗਾਂ 'ਚ ਗੇੜਾ ਮਾਰਨ, ਕਹਿੰਦੇ, ਬਜੁਰਗਾ, ਐਂ ਉਦਾਸ ਕਿਉਂ ਹੋਇਆ ਬੈਠਾ? ਕਹਿੰਦਾ, ਮੈਂ ਤਾਂ ਰੋਨਾ ਆਪਦੇ ਕਰਮਾਂ ਨੂੰ। ਰਾਮਦੇਵ ਨੂੰ ਦੇਖ ਕੇ ਯੋਗਾ ਕਰਨ ਦੀ ਆਦਤ ਪੈ ਗਈ ਸੀ, ਤਾਂ ਕਰਕੇ ਲੇਟ ਹੋ ਗਿਆ, ਨਹੀਂ ਤਾਂ 10-15 ਸਾਲ ਪਹਿਲਾਂ ਇੰਨੇ ਨਜ਼ਾਰਿਆਂ 'ਚ ਆ ਜਾਂਦਾ। ਮੇਰੇ ਵਰਗੇ ਖੂਬਸੂਰਤ ਲੋਕਾਂ ਦਾ ਵੀ ਔਖਾ ਹੀ ਹੈ, ਪਤਾ ਨਹੀਂ ਕਿਉਂ ਸਾਡੀ ਫੋਟੋ ਨਹੀਂ ਸੋਹਣੀ ਆਉਂਦੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ ਪਲੀਜ਼।